ਪੀੜੀ ਮੈਂ ਵੀ ਅੱਜ ਜਾਨਾ ਕੰਮ ਤੇ ਕਈ ਦਿਨ ਹੋ ਗਏ ਝੜੀ ਲੱਗੀ ਪਈ ਸੀ ਡੈੜੀ ਨਹੀਂ ਲੱਗੀ ਐਸੀ ਹੈ ਨਹੀਂ ਘਰੇ ਹੁਣ ਤਾਂ ਸੌਦਾ ਪੁੱਤਾ ਵੀ ਮੁੱਕਿਆ ਪਿਆ ਹੋਂਦਾ ਸਾਰਾ ਘਰੇ ਦਾ ਜੇਰ ਖਾਣ ਨੂੰ ਪੈਸਾ ਹੈ ਨਹੀਂ ਆ ਸਾਰਾ ਸੌਦਾ ਮੁੱਕਿਆ ਪਿਆ ਕੋਹ ਨਹੀਂ ਹੈਗਾ ਘਰੇ ਹੁਣ 4 ਦਿਨ ਹੋ ਗਏ ਰੱਬ ਨੇ ਵੀ ਲੋਹ ਪੀ ਰੱਖਿਆ ਤੇ ਚਲ ਕੋਈ ਨਹੀਂ ਗਰਮੀ ਵੀ ਬਹੁਤ ਸੀ ਗਰਮੀ ਤਾਂ ਫੇਰ ਗਰਮੀ ਕਰ ਦਿੰਦਾ ਜ ਨਹੀਂ ਤਾਂ ਜਿਹੜਾ ਹੰਦ ਕਰ ਦਿੰਦਾ ਕੱਲ ਤੇਰੀ ਭੈਣ ਆਈ ਸੀ ਅਖੜੀ ਬੰਨਾਂ ਤੇ ਆਪਣੇ ਵੱਡੇ ਦੇ ਹੋ ਕੇ ਮੁਰਗੀ ਆਈ ਨਹੀਂ ਗਈ ਵੀ ਕਿਤੇ ਇਹਨਾਂ ਨੇ ਕਿਹੜਾ ਦੇਣਾ ਕੋਸੇ ਇਹ ਨਾਮਾਂ ਆਂਗਲੇ ਸਾਡੇ ਤੋਂ ਮਿਲਾ ਜੇ ਹੁਣ ਗਰੀਬੀ ਆ ਗਈ ਤਾਂ ਭੈਣ ਭਰਾ ਵੀ ਨਹੀਂ ਆਪਦੇ ਨਾਲ ਖੜਦੇ ਉਹ ਗਰੀਬੀ ਚੀਜ਼ ਹੀ ਇਹੋ ਜੀ ਆ ਸਭ ਰਿਸ਼ਤੇਦਾਰ ਮਿੱਤਰ ਸਾਥ ਸਾਥ ਛੱਡ ਜਾਂਦੇ ਆ ਚੱਲ ਕੋਈ ਨਹੀਂ ਤਪੀ ਕਰਨਾ ਕਰ ਮਹਾਰਾਜ ਆਪਣਾ ਸਾਰਾ ਕੁਝ ਹੋ ਜਾਊਗਾ ਜਦੋਂ ਚਾਂ ਚੰਗੇ ਮੜੇ ਸਾਰਿਆਂ ਤੇ ਆਉਂਦੇ ਆ ਚਿੰਤਾ ਹੁੰਦੀ ਆ ਚਲ ਹੁਣ ਆ ਆ ਦਾ ਭੈਣ ਭਰਾ ਨਾਲ ਬੁਲਾ ਹੀ ਲਵੇ ਮੈਂ ਇੱਥੇ ਬੈਠੀ ਬਾਹਰ ਚ ਦੇਖੀ ਆ ਨਹੀਂ ਸੀ ਤੇ ਬੁਲਾਇਆ ਹੀ ਨਹੀਂ ਉਹ ਪਾਸੇ ਗਰ ਕੇ ਨਾਲ ਨਹੀਂ ਮੈਨੂੰ ਚਾਹ ਤਾਂ ਕੋਈ ਨਹੀਂ ਐਵੇਂ ਨਾ ਚਿੰਤਾ ਕਰਿਆ ਕਰੀਂ ਵੀ ਤਾਂ ਰੀਤੀ ਬਣੀ ਆਉਂਦੀ ਆ ਜਿਹੜਾ ਮਾੜਾ ਹੁੰਦਾ ਲੋਕ ਤੱਕੜੇ ਕਿ ਨਹੀਂ ਜਾਂਦੇ ਮਾੜੇ ਕਿ ਨਹੀਂ ਕੋਈ ਵੇਖਦਾ ਸੇ ਰੋਟੀ ਲਾ ਲਾ ਮੁੰਡੇ ਨੇ ਵੀ ਸਕੂਲ ਜਾਣਾ ਹੋਊਗਾ ਹੁਣ ਰੇਟ ਹੋਈ ਜਾਂਦਾ ਉੱਥੇ ਖੜੇ ਆ ਉੱਥੇ ਜਰਾ ਤੋਰਦੀ ਹੁਣ ਸਕੂਲ ਮੰਮੀ ਆ ਗਿਆ ਮੇਰਾ ਪੁੱਤ ਨਾ ਨਹੀਂ ਜਾਣਾ ਅੱਜ ਉਹ ਕੀ ਗੱਲ ਹੋ ਗਈ ਤੈਨੂੰ ਪਤਾ ਸਕੂਲ ਤਾਂ ਜਾਇਦਾ ਮੇਰੀ ਕੋਈ ਵੱਡਾ ਅਫਸਰ ਬਣੇਗਾ ਪੜ੍ਹ ਲੈ ਕੇ ਮਾਸਟਰ ਮੈਨੂੰ ਰੋ ਹੀ ਫੁੱਟਦਾ ਕਿਉਂ ਫੁੱਟਦਾ ਕਰ ਤੂੰ ਮੁਰਗਾ ਵੀ ਬਣਾਉਂਦਾ ਕਾਪਣਾ ਹੈ ਨਹੀਂ ਮੇਰੇ ਕੋਲੇ তুই ਲਿਆ ਕੇ ਹੀ ਨਹੀਂ ਦਿੰਦੇ ਕਿੰਨੇ ਦਾ ਕਾਪਣਾ ਮੰਗੀ ਜਾਂਦਾ ਤੁਸੀਂ ਲਿਆ ਫਿਰ ਉਹ ਅੱਜ ਜਾਣਗੇ ਜਿਹੜੀ ਲਾਉਣਗੇ ਮੈਸਟਰੀ ਨਾਲ ਜਾਣਾ ਹੈ ਤੇ ਤੈਨੂੰ ਸ਼ਾਮ ਨੂੰ ਕਾਪਣਾ ਲਿਆ ਦੇ ਤੂੰ ਤੇ ਰੋ ਹੀ ਲਾਰਾ ਲਾ ਦਿੰਦੀ ਲਾਰਾ ਨਹੀਂ ਪੁੱਤ ਕੀ ਪਈ ਕਿੰਨੇ ਦੀ ਨਹੀਂ ਪਈ ਕਿ ਥਾੜੀ ਕੋਈ ਲੱਗੀ ਨਹੀਂ ਪੈਸੇ ਹੈ ਨਹੀਂ ਸੀਗੇ ਕੋਟ ਰੋ ਕੋਈ ਤੂੰ ਅੱਜ ਦਾ ਦਿਨ ਸਾਰ ਲਾ ਤੇ ਮੈਂ ਸ਼ਾਮ ਨੂੰ ਲਿਆ ਦੂੰ ਫਿਰ ਕੱਲ ਨੂੰ ਉਹਨੂੰ ਕਹ ਦੀ ਵੀ ਕੱਲ ਨੂੰ ਲੈ ਆਉਂਗਾ ਮੈਂ ਸਕੂਲ ਹੈ ਪੱਕਾ ਅੱਜ ਲਿਆ ਦੂੰ ਮੇਰਾ ਬੱਚਾ ਨਾਲੇ ਦਿਨ ਲਾ ਕੇ ਪੜਿਆ ਕਰ ਠੀਕ ਹੈ ਜਾਂ ਹੋ ਜਾ ਤੇ ਆਜਵਾਕ ਵੀ ਕੀ ਕਰੇ ਵਿਚਾਰਾ ਕਿੰਨੇ ਦਿਨ ਹੋ ਗਏ ਵੇਰ ਵੇਰ ਕਰੀ ਜਾਂਦਾ ਮੈਨੂੰ ਕਾਪੀਆਂ ਲਿਆ ਦਿਓ ਕਾਪੀਆਂ ਲਿਆ ਦਿਓ ਦੱਸ ਹੋਵੇਂ ਉੱਠ ਜਾਂਦਾ ਤੈਨੂੰ ਵੀ ਪਤਾ ਪੈਸਾ ਤਾਂ ਘਰੇ ਕੋਈ ਹੈ ਨਹੀਂ ਸੀਗਾ ਅੱਜ ਜਾਊਂਗਾ ਸ਼ਾਮ ਨੂੰ ਫੜ ਲਿਆਊਂਗਾ پیسے ਲੈ ਆਉਂਗਾ ਪੁੱਲ ਲੈ ਆ ਕੇ ਦੇ ਹੁਣ ਜਵਾਕ ਨੂੰ ਕੱਪਣਾ ਚੱਤ ਰੋਟੀ ਲਾ ਮੈਂ ਤਾਂ ਉਹ ਚੁੱਲੇ 'ਚ ਅੱਗ ਮਚਾਉਣਾ ਲਾ ਦੇ ਹਾਂ ਤੂੰ ਮਚਾ ਅੱਗ ਤੇ ਮੈਂ ਆ ਗਈ ਤੇ ਨੀਤ ਉਹ ਬਾਦ ਵੀ ਨੇ ਤੇ ਕੀ ਬਹੁਤ ਬੰਦ ਚੱਲ ਮੱਚ ਵੀ ਲਾਲਾ ਦਾ ਦੋ ਦੋ ਰੋਟੀਆਂ ਹੋਰ ਲੈ ਕੇ ਆਵੇਂ ਬਾਲਣਵੇਂ ਨਾ ਬਸ ਬਾਲਣ ਹੋਰ ਕੀ ਕਰਨਾਗਾ ਬਠੇਰਾ ਇੰਨਾ ਦੋ ਤਾਂ ਰੋਟੀਆਂ ਲਾਉਣੀਆਂ ਆ ਅਜ ਇੰਨਾ ਕੀ ਆਟਾ ਆਟਾ ਥੋੜਾ ਹੀ ਸੀਗਾ ਅਜ ਤੇ ਦੋ ਰੋਟੀਆਂ ਲੈਣੀਆਂ ਤੇ ਹੋਰ ਇੱਕ ਤੁਸੀਂ ਖਾ ਲਿਓ ਇੱਕ ਹਰਸ਼ਿੰਗ ਦੇ ਦੂੰਗੀ ਮੈਂ ਤੇ ਤੂੰ ਕੀ ਖਾਵੇਂਗੀ ਮੇਰਾ ਤਾਂ ਸਰ ਜੀਗਾ ਮੈਂ ਚਾਹ ਚੂ ਪੀ ਲੂੰਗੀ ਬੁਮਾਰ ਉੱਠੀ ਆ ਰੋਟੀ ਬਿਨਾ ਹੁਣ ਕਿਵੇਂ ਤਰਾ ਸਰੂਗਾ ਦੋ ਰੋਟੀ ਲੈ ਕੇ ਆਨੀ ਕੀ ਗੱਲ ਬੋਤਾਂ? ਉਹ ਤੇ ਖਾਣਾ ਮੇਰੀ ਜਾਂਦਾ। ਉਹ 11 ਵਜੇ ਮਿਲਦਾ ਪੁੱਤ ਉਹ ਕੋਬਲੀ ਚੌਲਾ ਨਾ ਤਰਾ ਕੀ ਬੰਨ। ਨਹੀਂ ਪਰ ਨਹੀਂ ਗੱਲ ਦੀ ਕੋਈ। ਨਹੀਂ ਬੋਤੋ ਰੋਟੀ ਲੈ ਆ ਜੀ ਤੂੰ। ਨਹੀਂ ਲੰਭੂ ਮੈਂ ਚੱਲੇ। ਰੋਟੀ ਤਾਂ ਲੈ ਜਾਂਦਾ। ਜਵਾਕ ਵੀ ਸਾਰਾ ਸਮਝਦਾ ਗਾ। ਹੁਣ ਨਿਆਣਾ ਨਹੀਂ। ਮੂੰਹ ਪਤਾ ਹੁਣ ਰੋਟੀ ਆਟਾ ਹੈ ਨਹੀਂ ਗਾ ਜਰ ਕੀ ਕਰਨੀ? ਮੈਂ ਤਾਂ ਉੱਥੇ ਲੈ ਕੇ ਸਾਰ ਲਿਆ। ਜੇ ਲੈ ਕੇ ਰੋਟੀ ਮੈਂ ਖਾ ਲਿਆ ਤੇ ਤੂੰ ਖਾ ਲੈ ਦੁਪਹਿਰੇ 200 ਰੁਪਏ ਲੈ ਆਉਂਗਾ ਤੇ ਆਟਾ ਲੈ ਆਉਂਗਾ ਉਹ ਤੋਂ ਲਾ ਲਈ ਖਰੇ ਅੱਜ ਤੱਕ ਦੇਣ ਲੱਗਿਆ ਹੋਰ ਅੱਜ ਤਾਂ ਜਾਓ ਰੋਟੀ ਖਾ ਲਓ ਤੁਸੀਂ ਲੇਟ ਨਾ ਹੋ ਜਿਓ ਹੁਣ ਤਾਂ ਇਸੇ ਜਵਾਗ ਤੇ ਆਸਾਂ ਕੋ ਪੜ੍ਹ ਲੈ ਕੇ ਕੋਈ ਲੋਗਰੀ ਲੱਗ ਜੀ ਤੇ ਆਪਣੀ ਵੀ ਗਰੀਬੀ ਕੱਟੀ ਜਾਂਦੀ ਹੋਰ ਕੋ ਜੁਨ ਸੁਧਰ ਜੇ ਆਪਣੀ ਵੀ ਠੱਕੇ ਖਾਂਦੇ ਸਾਰਿਆਂ ਨੇ ਉਹ ਸਾਰੀ ਉਮਰ ਨਿਕਲ ਗਈ ਆਪਣੀ ਤਾਂ ਕਦ ਗਰੀਬੀ ਰੱਬ ਕਦੋਂ ਚੱਕੂਗਾ ਬਿਮਾਰੀ ਨਾ ਹੋਵੇ ਗਰੀਬੀ ਵੀ ਕੱਟੀ ਜਾਂਦੀ ਐ ਪੈਸਾ ਲੱਗਦਾ ਬਹੁਤ ਦਵਾਈਆਂ ਤੇ ਗਰੀਬਾਂ ਦੇ ਘਰੇ ਬਿਮਾਰੀਆਂ ਵੀ ਦਿੰਦਾ ਰੱਬ ਤੁਸੀਂ ਜਾਓ ਤੇ ਅੱਜ ਨਾ ਮੈਂ ਬਾਲਨ ਲੈ ਕੇ ਆਵਾਂ ਹਰ ਢੈਂਜਾ ਲੱਗਿਆ ਤੂੰ ਬਿਮਾਰ ਆ ਰੈਸਟ ਕਰ ਲਾ ਆਉਂਦਾ ਉਹਨਾਂ ਦੇ ਕੋਲ ਮੈਂ ਲੈ ਆਉਂਗਾ ਘਰ ਘਰ ਤਾਂ ਗੈਸ ਲੱਗਿਆ ਕੋਈ ਨਾ ਕੋਈ ਲੱਕੜ ਥੰਬੜ ਪਿਆ ਹੀ ਹੁੰਦਾ ਉਹ ਲਾ ਲਾ ਮੈਨੂੰ ਲੱਗਦਾ ਉਹ ਨਾਲ ਦਾ ਆ ਗਿਆ ਮੇਰੇ ਵਾਜਾ ਮਰੀਏ ਤੂੰ ਐਂ ਕਰ ਮੇਰੀ ਰੋਟੀ ਇੱਕ ਡੱਬੇ ਚ ਬੰਨ ਦੇ ਉੱਥੇ ਖਾ ਲੂੰਗਾ ਮੈਂ ਚਾਹ ਹੋ ਕੇ ਜਾ ਕੇ ਪੀ ਲੂੰਗਾ ਹੈ ਉਏ ਆ ਗਿਆ ਬਾਈ ਛੇਤੀ ਯਾਰ ਆ ਗਿਆ ਆ ਗਿਆ ਓਏ ਆਪਣਾ ਤਾਂ ਸਰਦਾਰ ਵੀ ਬਹੁਤ ਕੱਬਾ ਆ ਜਾ ਮੁੜ ਕੇ ਨਾਲੇ ਅੱਜ ਕੰਜਰਾ ਨਾਲ ਸਾਈਕਲ ਵੀ ਧੋਖਾ ਦੇ ਗਿਆ ਅੱਜ ਤਾਂ ਤੁਰ ਕੇ ਹੀ ਜਾਣਾ ਪਣਾ ਆ ਮੇਰਾ ਬਾਈ ਛੇਤੀ ਚੱਲ ਗਿਆ ਯਾਰ ਮੇਰੇ ਵਾਲੀ ਨਾ ਪਤਾ ਨਹੀਂ ਕੀ ਮਿਰਚਾ ਖਾ ਕੇ ਉੱਠੀ ਸੀ ਪਤਾ ਨਹੀਂ ਕੰਜਰਾ ਦੀ ਨੂੰ ਕੀ ਹੋਇਆ ਓਏ ਇੰਨਾ ਭੜਾ ਬੋਲੀ ਕਹਿੰਦੀ ਚਾਹ ਮਿੱਠਾ ਮੁੱਕਿਆ ਪਿਆ ਉਹਰ ਮੇਰੇ ਤਾਂ ਭਰੇ ਆਟਾ ਹੈ ਨਹੀਂ ਉਧਰ ਜਵਾਕ ਰੋਕੇ ਗਿਆ ਸਕੂਲ ਉਹ ਚੱਲ ਕੋਈ ਨਹੀਂ ਕਰੂਗਾ ਫੇਰ ਭੱਲੀ ਆ ਚਲੀ ਆਪਾਂ ਚੱਲ ਜੀਠਾ ਵੀਰ ਮਾਤਾ ਰੁਟੇ ਬੰਦੇ ਮੈਂ ਵੜੀ ਘੱਟ ਲੱਗਦੇ ਹੈ ਹੈਲੋ ਓ ਮਿਸਤਰੀ ਸਾਹਿਬ ਬੰਦੇ ਅੱਜ ਕੀ ਗੱਲ ਹੈ ਤੁਹਾਡੇ ਕਿੱਥੇ ਆ ਬੰਦੇ ਬਹੁਤ ਘੱਟ ਥੋੜੇ ਉਹ ਐ ਨਹੀਂ ਗੱਡੀ ਚੱਲਨੀ ਯਾਰ ਤੁਸੀਂ ਬੰਦੇ ਲਿਆਓ ਹੋਰ ਆਵਦੇ ਜਿਵੇਂ ਮਰਜ਼ੀ ਕਰਕੇ ਤੇ ਮੈਨੂੰ ਨਹੀਂ ਪਤਾ ਮੇਰਾ ਕੰਮ ਨਿਕੜੋ ਦਾਵਾ ਦਾ ਤੁਸੀਂ ਤੋਂ 15 ਜਿੱਲਾ ਪਾ ਦਿਓਗੇ ਤੂੰ ਮੜਿਆ ਤੁਰ ਪਿਆ ਤੈਨੂੰ ਕੀ ਹੋਇਆ ਬਹੁਤ ਹੌਲੀ ਤੁਰਦਾ ਢਾਂਜਰਾ ਪਾਈਆ ਪੈਰਾ ਇਦਰੇ ਪੈਸੇ ਮੰਗਣ ਲੱਗਿਆ ਵੇਹਲੇ ਨਹੀਂ ਕਿਤੇ ਕੰਮ ਵੇਖ ਕਰਦੇ ਸੀ ਕਿਵੇਂ ਦਾ ਗਰਮ ਹੋਇਆ ਫਿਰਦਾ ਦੇਖਦੇ ਨਹੀਂ ਕਿ ਭੂਰਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਅੱਛਾ ਤੁਹਾਡਾ ਟਾਈਮ ਹੋ ਗਿਆ ਹੈ ਲੇਟ ਹੋ ਗਈ ਜੀ ਹਲੋ ਆ ਆ ਗਏ ਤੇਰੇ ਬੰਦੇ ਲੈ ਐ ਵੇਖ ਪਹਿਲਾਂ 12 ਵਜੇ ਪਏ ਆ 15 ਇਹ ਕੋਈ ਗੱਲ ਹੈ ਤੁਸੀਂ ਯਾਰ ਮੜਾ ਮੜਾ ਇਹਨੂੰ ਖਿੱਚਿਆ ਕਰੋ ਬਾਈ ਲੇਟ ਹੋ ਗਿਆ ਕੱਲ ਤੁਸੀਂ ਦੇ ਆ ਜਾ ਕਰਾਂਗੇ ਕਾਹਦਾ ਲੇਟ ਹੋ ਗਿਆ ਤੁਸੀਂ ਕੀ ਹੈ ਜੀ ਦੱਸੋਗਾ ਮੈਨੂੰ ਕਿਹੜੇ ਆਨੰਦ ਕਰਾਉਣ ਗਏ ਸੀ ਤੁਸੀਂ ਬਾਈ ਜੀ ਚਲੋ ਕੋਈ ਨਹੀਂ ਤੇ ਚਾਹ ਦਾ ਪਿਆਉ ਤੇ ਜੀ ਹੁਣ ਚਾਹ ਨਾ ਤੁਹਾਨੂੰ ਮੈਂ ਪਿਆਉਣਾ ਕਾਫੀਆਂ ਇਥੇ ਸਾਰਾ ਕੰਮ ਪਿਆ ਇਹ ਪੈ ਤਿੰਨ ਸਾਲ ਤੂੰ ਤਾਂ ਮੇਰੀ ਕੋਠੀ ਚੋਂ ਨਿਕਲਣਾਗਾ ਪੈਸੇ ਮੰਗਣ ਲੱਗਾ ਸੀ ਮਿੱਟ ਮਾਰਦੇ ਹਾਂ ਸ਼ਾਮ ਨੂੰ ਦੇ ਦਿਓ ਜੀ ਦੋ ਕੋਈ ਨਹੀਂ ਭਾਈ ਗਲਤੀ ਹੋ ਗਈ ਹਜ਼ਾਰ ਦੇ ਦਿਓ 1500 ਦੇ ਦਿਓ 2000 ਦੇ ਦਿਓ ਆ ਕੰਮ ਲੱਗਦੇ 11 ਵਾਲੀ ਚਾਹ ਪੀਲਾਂਗੇ ਜੀ 11 ਜੀ ਨਾ ਮੈਂ ਤੁਹਾਨੂੰ ਦਿਨਾ ਚਾਹ ਚਾਹ ਜੂ ਨਹੀਂ ਆਉਣੀ ਕਿ ਮਿਸਤਰੀ ਆਹਦਾ ਜਗਾੜ ਕਰਦੀਆਂ ਇਹਨਾਂ ਦਾ ਚਲੋ ਠੀਕ ਆ ਭਾਈ ਸਮਝ ਗਿਆ ਨਾ ਕੰਮ ਨੇ ਵਿੜੋ ਦਵਾ ਦਵ ਭਾਈ ਨਹੀਂ ਕੋਈ ਤੁਹਾਨੂੰ ਯਾਰ ਜਮਾ ਵੀ ਕੋ ਬੰਦੇ ਨੂੰ ਮਾੜੀ ਮੋਟੀ ਤਾਂ ਸ਼ਰਮ ਬਾਈ ਦੱਸੋ ਕੀ ਕੰਮ ਕਰਨਾ ਕੰਮ ਕੀ ਕਰਨਾ 15 ਦਾ ਨਵੇੜੋ ਤਵਾ ਤਵਾ ਚੋਟਾ ਉਟਾ ਲਿਆਓ ਇਹਨੂੰ ਮਸਾਲਾ ਮੂਸਲਾ ਫੜਾਓ ਆ ਇੱਕ 15 ਠੱਲਿਆ ਤੁਸੀਂ ਜਿਵੇਂ ਦੁਰਮੜ ਬਣਾ ਕੇ ਇਥੇ ਆ ਜਾ ਮਾੜਾ ਮੋੜਾ ਹਿਲ ਹੁਲਾ ਤੂੰ ਵੀ 15 ਉਹ ਦੋਵੇਂ ਤਰੀਕੇ ਤੇ ਚੱਲ ਪੇ ਉਹ ਇੱਕ ਜਣਾ ਮਸਾਲਾ ਮੂਸਲਾ ਬਣਾ ਲਓ ਯਾਰ ਉਹ ਮਿਸਤਰੀ ਐਂ ਤੂੰ ਮਾੜਾ ਵੜਾ ਸਮਝਾਇਆ ਕਰਿਆ ਤੂੰ ਦਾ 15 ਜਮਾਂ ਹੀ ਤੂੰ ਚੋਪੀ ਬੈਠਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੜਿਆ ਖਿੱਚ ਕੇ ਕਰੋ ਕੰਮ ਯਾਰ ਐ ਨਹੀਂ ਚੱਲਣੀ ਗੱਡੀ ਮੇਰਾ ਤਾਂ ਦਰਾਪੋ ਕੋ ਵੀ ਬਹੁਤ ਲੱਗੀ ਮੈਂ ਤਾਂ ਰੋਟੀ ਦੀ ਭਰਾਵਾ ਕਿਤਾਬ ਪੁੱਕ ਰਹੀ ਹੈ ਤੈਨੂੰ ਤਾਂ ਇਹ ਆਵੇ ਲਾਂ ਉਹ ਤਾਂ ਕੁੱਤੇ ਆਸਤੇ ਡੇਡੇ ਵੱਡੇ ਸ਼ੈੱਡ ਪਾਈ ਜਾਂਦੇ ਤੇ ਗਰੀਬਾਂ ਨੂੰ ਦੇਣ ਆਸਤੇ ਇਹਨਾਂ ਕੋਲ ਪੈਸੇ ਨਹੀਂ ਹੋੜੀ ਬੋਲ ਕੰਦਰਾ ਬਹੁਤ ਬਹੁਤ ਨਾ ਸ਼ੇਤਰ ਬੋਲੇ ਇਹ ਵੀ ਮੇਰਾ ਗਲਤੀ ਕਰ ਪਾਜੀ ਲੈਣਾ ਯਾਰ ਉਹ ਦਿਹਾੜੀ ਚਾਓ ਚਲੋ ਕੋਈ ਦੇਖ ਲੈ ਯਾਰ ਗਰੀਬ ਦੇ ਹੱਕ ਵਿੱਚ ਤਾਂ ਹਾਂ ਮਰ ਕੋਈ ਵੀ ਨਹੀਂ ਖੜਦਾ ਮਾਰਕ ਚੱਲ ਵੀ ਓਏ ਤੂੰ ਤਾਂ ਯਾਰ ਚੱਕਰ ਆਈ ਜਾਂਦੇ ਚੱਕਰ ਆਈ ਜਾਂਦੇ ਆ ਕੋਈ ਨਹੀਂ ਤੂੰ ਐ ਕਰ ਸਰਦਾ ਤੋਂ ਪਹਿਲੇ ਲੇ ਕੇ ਦਵਾਈ ਲੈ ਆ ਜਾ ਕੇ ਇਹ ਨਾ ਓਏ ਵੀ ਤੂੰ ਮਾਰੂ ਜੀ ਗਰਮੀ ਬਹੁਤ ਪਈ ਜਾਂਦੀ ਆ ਨਾਲੇ ਤੜਕੇ ਰੋਟੀ ਖਾ ਕੇ ਆਇਆ ਕਰ ਰੋਟੀ ਨਹੀਂ ਆਟਾ ਹੀ ਹੈ ਨਹੀਂ ਸੀ ਘਰੇ ਹਿੰਦੀ ਦੱਸੋ ਉਹ ਮੇਰੇ ਵਾਲੀ ਤਾਂ ਆਪੇ ਇਹਨੂੰ ਦੱਸਿਆ ਤਾਂ ਅਸੀਂ ਤੜਕੇ ਪਤਾ ਨਹੀਂ ਕੀ ਮਿਰਚਾਂ ਖਾਂਦੀ ਆ ਸਾਰੇ ਨਾਲ ਕੌੜਾਈ ਬੋਲੀ ਜਾਂਦੀ ਹੈ। ਨਾ ਪੁੱਛੋ ਬਾਈ ਨੂੰ ਪੈਸੇ 200 ਰੁਪਏ ਦੇ। ਪੁੱਛਦਾ। ਬਾਈ ਮੈਨੂੰ ਦੁਪਹਿਰੇ 200 ਰੁਪਏ ਦੇ ਦੋਗੇ ਅੱਧੀ ਟਿਵਰੇ। ਇਹ ਹੈ। ਮੈਂ ਘਰੇ ਆਟਾ ਲੈ ਕੇ ਜਾਣਾ ਈ। ਆਟਾ ਆਇਆ ਤਾਂ ਘੰਟਾ ਤੈਨੂੰ ਆਇਆ ਨਹੀਂ ਹੋਇਆ 15 ਤੁਸੀਂ ਕਮਾਲ ਕਰੀ ਜਾਂਦੇ ਹੋ ਯਾਰ ਤੁਸੀਂ ਨਹੀਂ ਮੈਂ ਕੰਮ ਤਾਂ ਕਰੂੰਗਾ ਸ਼ਾਮ ਤਾਈਂ ਘਰੇ ਦੁਪਹਿਰ ਦੀ ਛੁੱਟੀ ਮੁੱਕੇ 1 ਵਜੇ ਆਇਆ ਹੈ ਨਹੀਂ ਕਿ ਸ਼ਾਮ ਨੂੰ ਵੇਖਾਂਗੇ ਤੂੰ ਕਹਿੰਦਾ ਜਾ ਮਸਾਲਾ ਮਸੂਰ ਰਲਾਉ ਦੇ ਕੋਲ ਜਾ ਕੇ ਜਾ 200 ਹੀ ਦੇ ਦੋ ਸ਼ਾਮ ਬਾਕੀ ਸ਼ਾਮ ਕੋਈ ਨਹੀਂ ਫਿਰ ਸ਼ਾਮ ਨੂੰ ਦੇਵਾਂਗੇ ਹੁਣ ਹੈ ਨਹੀਂਗੇ ਹੈ ਨਹੀਂ ਆਟਾ ਤੁਸੀਂ ਬਹਾਨੇ ਮਾਰਦੇ ਰਹਿੰਦੇ ਹੋ ਕੰਮ ਨਹੀਂ ਕਰਨਾ ਹੁੰਦਾ ਤੁਸੀਂ ਉਹ ਇੱਥੇ ਨਾ ਤੁਰਿਆ ਜਾ ਦੇ ਕੋਲ ਇਹ ਇੱਧਰ ਮੜਾ ਮਸਾਲਾ ਮਸੂਰ ਰਲਾ ਜਾ ਕੇ ਅਲਟਾ ਰੱਖਦਾ ਹੀ ਨੇੜੇ ਮੈਂ। ਹੈਲੋ ਆ ਤੂੰ ਖਬੀ ਲੱਤ ਆ ਲਿਆ ਤੂੰ ਕਰਦਾ ਕੀ ਹੈ ਤੂੰ ਗੇੜੇ ਨਾਲ ਜਾਂਦਾ ਜਾਂ ਮਨ ਲੱਗ ਪੈਣਾ ਕੰਮ ਕਰ ਕੋਈ ਮੜਾ ਮੋਟਾ। ਨਾ ਨਾ। ਬਣਾ ਬੀ ਗੇੜ ਨੂੰ। ਬਣਾ ਆ ਮੈਂ ਯਾਰ ਇੱਕ ਮਿੰਟ। ਓਹ ਘਟਾ ਖਾ ਲਿਆ ਕਰੋ ਗੋਲੀਆਂ। ਬਾਈ ਰੋਟੀ ਨਹੀਂ ਖਾਦੀ ਆ ਜੀ। ਰੋਟੀ ਨਾ ਖਾਦੀ ਨਹੀਂ ਮਰੀ ਜਾਣਾ ਬੰਨੇ ਜੇ। ਚੱਕਰ ਨਸ਼ਾ ਨੂੰ ਛੇ ਕਰਦਾ ਹੈਗਾ ਕੋਈ। ਨਹੀਂ ਭਾਈ ਨਸ਼ਾ ਤਾਂ ਮੈਂ ਕੋਈ ਕਰਦਾ ਹੀ ਨਹੀਂ ਤੇਰੀ ਸ਼ਕਲ ਤੋਂ ਤਾਂ ਐਂ ਹੀ ਲੱਗਦਾ ਨਸ਼ਾ ਕਰਦਾ ਹੋਏਗਾ ਤੂੰ ਹਾਂਜੀ ਇਹੋ ਜਿਹੀ 15 1000 ਦੀ ਮਨਜ਼ੀ ਲੱਗਦੀ ਉਹ ਹੈਲੋ ਤੇਰੇ ਵਾਹ ਦਾ ਰੋਲ ਲੱਗਦਾ ਮੈਨੂੰ ਐ ਕਰ ਜਾਉ ਮਿੱਟੀ ਚੱਕ ਕੇ ਕਈ ਰੋਲ ਪੱਤਰ ਕਰ ਸਾਰੀ ਉਹ ਬਈ ਬਈ ਚੱਕ ਲੈ ਕਰ ਦਿੰਨੀ ਜੀ ਖੰਦਾ ਖੰਦਾ ਦਾ ਅਰੇ ਮੰਦ ਨਹੀਂ ਆ ਆ ਪੌਣੀ ਟੋਏ ਜੀ ਹਾਂ ਇਹ ਭਰਦੇ ਸਾਰੇ ਟੋਏ ਭਰਦੇ ਮਰੇ ਖਿੱਚ ਕੇ ਕਰੀ ਨਾਲੇ ਉਹ ਇੱਟਾਂ ਚੱਕਦੇ ਪਹਿਲਾਂ 15 ਇੱਟਾਂ ਥੱਲੇ ਲੱਪੇਗਾ ਪਤਾ ਕਿੰਨੇ ਨਹੀਂ 10 ਰੁਪਏ ਦੀ ਇੱਟਾ ਹੁਣ ਮੈਟ ਮਾਰੀ ਨਾਲੇ ਇਹ ਨਾ ਹੋਵੇ ਕਿ ਦੇ ਸਿੱਧੇ ਲੱਗਿਆ ਰਹੇ ਚਾਰ ਕਿਈਆਂ ਇਆਂ ਲੈ ਕੇ ਇੱਧਰ ਸਿਰਤੀ ਉਧਰ ਸਿਰਤੀ ਬੜੀ ਹੋ ਗਿਆ ਬਾਈ ਤੈਨੂੰ ਹਾਏ ਓਏ ਓਏ ਮੈਂ ਕਫਾਇਆ ਹਾਏ ਓਏ ਯਾਰ ਇਹ ਮਾਤਾ ਇਹ ਉਹ 3 ਤੇ ਤਾਂ ਇਹ ਤਾਂ ਹੋ ਗਿਆ ਬਾਈ 7:00 ਵੱਜ ਗਏ ਇਹਦੇ 7:00 ਨਾ ਵੱਜ ਗਏ ਐਵੇਂ ਬਾਨੇ ਮਾਰਦਾ ਐਵੇਂ ਮਾਰ ਲਈ ਬਾਈ ਵਾਵਾ ਵੱਜ ਗਈ ਲੱਗਦਾ ਟਾਂਕੇ ਲਗਾਉਣੇ ਪੈਣੇ ਆ ਉਹ ਟਾਂਕੇ ਟੁਕੇ ਨਹੀਂ ਕੋਈ ਇਹਦੇ ਪੱਟੀ ਆ ਮਿੱਟੀ ਪਾ ਮਾਰੀ ਇਹਦੇ ਪੈਰ ਤੇ ਉਹ ਮਿੱਟੀ ਨਾ ਬਾਈ ਨਹੀਂ ਖੂਨ ਬੰਦ ਹੋਣਾ ਉਹ ਮੈਨੂੰ ਸੀਮਾ ਰਾਦੇ ਤੂੰ ਮਿੱਟੀ ਪਾ ਦੇ ਪੱਟੀ ਆ ਫੜ ਲੇਡ ਕਾ ਕਪੜਾ ਜਾ ਕੁਝ ਨਹੀਂ ਹੁੰਦਾ ਤੈਨੂੰ ਬਾਈ ਡਾਕਟਰ ਦੇ ਲੈ ਚੱਲ ਨੂੰ ਉਹ ਨਹੀਂ ਲੋੜ ਯਾਰ ਮੈਂ ਤੈਨੂੰ ਕੋਈ ਉਹ ਮੰਨ ਜਾ ਬਾਈ ਇੰਨਾ ਨਰਦੀ ਨਾ ਹੋ ਕਦੇ ਪੁੱਛ ਵੀ ਕਰ ਲੈ ਕਰ ਉਹਦੇ ਵਾਕਿਆ ਹੀ ਸੱਟ ਬਹੁਤ ਵੱਜੀ ਆ ਐ ਕਰ ਮੇਰਾ ਬਾਈ ਲੈ ਲੈ ਜਾ ਫਿਰ ਇਹਨੂੰ ਮਿੰਟ ਵਾਰ ਲੈ ਜਾ ਇਹ ਤਾਂ ਦੇ ਦੇ ਸਾਨੂੰ ਅਸੀਂ ਪੱਟੀ ਦਾ ਕਰਵਾ ਲਾਂਗੇ ਫਿਰ 200 ਰੁਪਏ 50 ਲੱਗਣੇ ਉਥੇ ਮਰੀ ਆ 200 ਪਤਾ ਨਹੀਂ ਐ ਟਾਂਕੇ ਲੱਗ ਸਕਦੇ ਆ ਐ ਕਰਕੇ ਬਾਈ 200 ਰੁਪਿਆ ਦੇ ਦੇ ਉਹ ਵਰ ਦੋ ਦਿਆ ਉਹ ਨਹੀਂ 500 ਨਾਲ ਨਹੀਂ ਕਰਨਾ 200 ਦੇ ਦੇ ਬਾਈ ਜਿਹੜੇ ਬਦੇ ਮੈਂ ਮੋੜ ਦੂੰਗਾ ਤੈਨੂੰ ਆ ਜਾ ਬਾਈ ਆ ਜਾ ਦਾਇਆ ਇਹਦਾ ਵੜ ਉੱਤੇਰਾ ਦੇ ਪੱਟੀਆਂ ਦੇ ਤੇ ਮੇਰੀ ਸੁਣ ਗੱਲ ਮਿੰਟੋ ਮਿੱਟੀ ਮੁੜ ਪੀ ਇਹਨੂੰ ਘਰੇ ਛੱਡਿਆ ਹੀ ਇਹਦੇ ਗੱਲ ਸੁਣ ਕਾਕਾ ਮੈਂ ਤੇਰਾ 200 ਰੁਪਏ ਤੈਨੂੰ ਦੇਦਾ ਠੀਕ ਆ ਪੱਟੀ ਖਰਾਬ ਦਾ ਕੋਸ ਖਰਾਬ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀਰੇ ਤੇ ਹੁਣ ਤੈਨੂੰ ਲੱਗੀ ਸੀ ਕਾਲ ਦੇ ਤੂੰ ਬਹਾਨਾ ਜਿਹਾ ਬਣਾ ਲਿਆ ਹੁਣ ਮਾਰ ਕੇ ਕਈ ਜੀ ਤੇ ਚੱਲ ਵੀ ਘਰ ਨੂੰ ਜਾਂਦਾ ਮੈਂ ਤੇ ਤੂੰ ਗੱਲ ਸੁਣ ਮੇਰੀ ਮਿੰਟ ਪੰਜਾਂ ਜਿਹਾ ਜੀ ਇਹ ਨਾ ਹੋਵੇ ਦਿਹਾੜੀ ਤੇਰੀ ਵੀ ਉੱਡ ਜਾ ਕਿਤੇ ਬਾਈ ਸੁਣ ਗਈ ਨਾ ਗੱਲ ਇੱਕ ਹੋਰ ਕੰਨ ਲੈ ਲੈ ਯਾਰ ਆ ਆ ਦੇਲਾ ਮੋਟਰਸਾਈਕਲ ਹੀ ਦੇ ਦੇ ਉਹ ਮੈਂ ਦੇ ਪੱਟੀ ਕਰਕੇ 5 ਮਿੰਟ 5-7 ਮਿੰਟ ਜੇ ਬੈਕ ਹੋਵੇ ਆ ਆ ਜਾਣੇ ਭਾਈ ਸਮਝ ਗਿਆ ਨਾ ਖੜਿਆ ਨਹੀਂ ਜਾਂਦਾ ਮੈਂ ਬੈਠ ਕੇ ਜਾਣਾ ਮੁੜ ਕੇ ਆ ਜਾ ਭਾਈ ਉਹ ਹੋ ਉਹ ਉਹ ਤੈਨੂੰ ਕਿੰਨੇ ਵਾਰੀ ਕਿਹਾ ਵੀ ਘਰ ਦੀਆਂ ਟੈਨਸ਼ਨਾਂ ਤੂੰ ਨਾ ਲੈ ਕੇ ਆਇਆ ਕਰਨ ਨਾਲ ਹੁਣ ਪੈਰ ਤੇ ਸੱਟ ਮਰਾਲੀ ਬਹਾਨੇ ਬਣਾਉਂਦੇ ਰਹਿੰਦੇ ਬਸ ਪੈਸੇ ਮਿਲ ਜਾਣ ਇੱਥੇ ਪਾਲਾ ਹੱਥ ਮੈਂ ਮੋਟਰਸਾਈਕਲ ਲੈ ਕੇ ਉਹ ਹੋਰ ਕੀ ਕਰਨਾ ਇਹਨਾਂ ਨੇ ਇਹ ਪੁੱਤਾਂ ਦੀ ਆਜੀ ਵਜਣੀ ਸੀ ਮਸਾ ਕਿੰਨੇ ਦਿਨਾਂ ਬਾਅਦ ਦਿਹਾੜੀ ਲੱਗੀ ਸੀ கா ਇਹ ਮੇਰੀ ਗੱਲ ਸੁਣ ਬਾਈ ਮੈਂ ਤੈਨੂੰ ਹੁਣ ਡਾਕਟਰ ਦੇ ਛੜ ਚੱਲਿਆ ਤੇ ਮੈਂ ਹੁਣ ਜਾਣਾ ਪੈਸੇ ਤਾਂ ਦੇ ਜਾ ਮੈਨੂੰ ਪੈਸੇ ਬਾਈ ਅੱਛਾ ਉਹ ਪੈਸੇ ਕਿਹੜੀ ਜੇਟ ਪਾ ਲੈ ਮੈਂ ਹਲੇ ਯਾਰ ਤੂੰ ਧਿਆਨ ਨਾ ਜਾਈਂ ਤੇ ਹੁਣ ਆਰਾਮ ਕਰ ਲਈ ਤੇਰੇ ਬੱਸ ਹੋ ਗਿਆ ਬਾਈ ਕਈ ਵਜ ਗਈ ਜੀ ਕੰਮ ਤੇ ਆਹ ਜਿਵੇਂ ਬੱਦਗੀ ਕਈ ਖੋਣ ਪੱਤੇ ਖੋਣ ਲੱਗੇ ਆਹ ਖੋਣ ਇਹ ਬੜਾ ਕੱਢੇ ਬਟਾ ਪਤੰਦਰਾ ਕੀ ਗੱਲ ਐ ਏਦਾਂ ਕੰਦੇ ਜਵਾਦੂ ਆਹੋ ਹੋ ਰਖਾ ਮੈਂ ਬੜਾ ਡੁੰਡਾ ਕਰੀ ਬਟਾ ਪੱਟੀ ਨੇ ਸਰ ਜੂਗੀ ਪੱਤੇ ਨਾਲੇ ਬੇਟਾ ਇੱਕ ਇਹਦਾ ਟਾਂਕੇ ਲੱਗਣਗੇ ਜਾਂਦ ਹੋ ਜਾ ਇਹ ਕਰ ਦੋ ਇਲਾਜ ਕਰੋ ਦਾ ਖੂਨ ਹੀ ਕੋਈ ਨਹੀਂ ਖੀ ਜਾਂਦਾ ਇਹਦਾ ਟਾਂਕੇ ਲੱਗਣਗੇ ਲਾ ਦਿਏ ਲਾ ਦੋ ਫਰੀ ਚਾਣੀ ਪੈਣੀ ਆ ਵਾਵਾ ਹੱਡੀ ਤਾਂ ਨਹੀਂ ਵੱਜੀ ਐ ਬੰਦੇ ਆ ਦੀ ਦਾ ਰਿਸਟਰ ਹੁਣ ਆਦੀ ਐ ਦਾ ਵਾਵਾ ਇਹ ਜਰਾ ਸਾਫ ਕਰਾ ਇਹ ਕਰੀਏ ਐ ਬਾਬਾ ਕੋਈ ਨਹੀਂ ਤੁਹਾਨੂੰ ਥੋੜੀ ਐ ਬਸ ਆਵਾਜ਼ ਆ ਰਾਮ ਰੱਖ ਕਰੀ ਆਣ ਕੀ ਕਹਣਾ ਕਰੇਗਾ ਕਿ ਤੇ 9 ਦਿਨਾਂ ਬਾਅਦ ਟਾਂਕੇ ਖਾਣ ਆਉਣੇ ਆ ਠੀਕ ਹੈ ਠੀਕ ਹੈ ਤੇ ਕੰਮ ਦੇਣਾ ਖੇਕਲ ਕਰੀ ਐਵੇਂ ਕਦੇ ਕੰਮ ਤੇ ਜਾਈ ਜਾਵੇਂ ਤੇ ਤੈਰ ਦਾ ਵਾਧਾ ਵਧ ਜੂਗਾ ਠੀਕ ਹੈ ਜੀ ਠੀਕ ਹੈ ਠੀਕ ਹੈ ਜੀ ਦਰਦ ਤੋਂ ਕੋਈ ਦਵਾਈ ਦੂਈ ਦੇ ਦਿੰਦੇ ਦਵਾਈ ਦਿੰਨਾ ਦਵਾਈ ਦਿੰਨੇ ਆ ਤੇ ਧਣਕਾਲਾ ਟੇਗਾ ਲਾ ਲੀਏ ਠੀਕ ਹੈ ਯਾਰ ਜੇ ਪਲਾਇ ਦੇ ਬਣਾ ਲੋ ਕਿੰਨੇ ਪੈਸੇ ਬੰਦੇ ਆ ਦਵਾਈ ਦੇ ਦੇ ਸਾਹੇ ਬਣਾ ਲੈਂਦਾ ਦਵਾਈ ਲੈ ਦੇ ਯੇ ਇਹ ਰਪਾ ਠੀਕ ਆ ਕੇ ਆ ਦਵਾਈ ਲੈਣੇ ਖਰਾ ਕੇ ਠੀਕ ਆ ਠੀਕ ਆ ਜੀ ਹਾਂ ਜੋ ਪੀਦਾ ਮੇਰੇ ਕੰਮ ਤੇ ਹੀ ਰਹੇਗੀ ਇਹ ਆ ਦਰਦ ਤੋਂ ਆ ਉਹ ਦਾ ਤੂੰ ਉहां ਜਾ ਕੇ ਇੱਕ ਪਹਿਲਾ ਖਰਾਕ ਆ ਲੈਣੀ ਆ ਅੱਧਾ ਘੰਟਾ ਰੁੱਕ ਕੇ ਫਿਰ ਆਹ ਕੋਲੀ ਲਈ ਠੀਕ ਹੈ ਨਾ ਜਾਂ ਹੀ ਲੈ ਲੈ ਜਾ ਕੇ ਨਹੀਂ ਨਹੀਂ ਜਾ ਕੇ ਨਹੀਂ ਰੋਟੀ ਖਾ ਕੇ ਲੈਣੀ ਆ ਰੋਟੀ ਖਾ ਲੈ ਹਾਂ ਤੇ 500 ਰੁਪਿਆ ਹੋ ਗਿਆ ਤਾਂ ਮੇਰੇ ਕੋਲ ਤਾਂ 200 ਰੁਪਏ ਹੀ ਹੈ 500 ਰੁਪਿਆ ਬਣਾਇਆ ਯਾਰ 200 ਰੁਪਿਆ ਕਿਉਂ ਤੇ 9 ਘੱਟ ਕਰ ਦਈਏ ਦੇਖ ਲਈ ਦੇਖੀ ਜੀ ਦਵਾਈ ਘਟ ਕਰ ਦਿੰਨਾ ਫਿਰ ਉੱਤੋਂ ਹੁਣ ਦਾ ਟਿਕਾ ਲ ਵਾਲੀ ਨਾਲੇ ਗੰਮ ਦੇ ਨਾ ਜਾਈ ਗੰਮ ਤਰ ਵਾਦਾ ਵਾਦੀ ਦੀ ਵਫਾਰ ਦਾ ਸੁੰਦਰ ਦਵਾਈ ਲੈਣ ਆ ਜਾਂਦੇ ਆ ਪੈਸੇ ਪੂਰੇ ਨਹੀਂ ਲੈ ਕੇ ਆਉਂਦੇ ਚਲ ਕੋਈ ਵੇਖੂ ਜਿਹੜਾ ਠੀਕ ਆ ਜੀ ਇਹ ਕੱਠੇ ਠੀਕ ਆ ਆਰ ਮੀਆ ਓ ਖੁਈ ਬੜੀ ਲੱਗੀ ਆ ਹਾਏ ਫਿਰ ਟਾਈਮ ਕਿੰਨਾ ਹੋ ਗਿਆ ਆਉਣ ਵਾਲਾ ਹੀ ਹੋਊਗਾ ਆਟਾ ਲਿਆਊਗਾ ਤੇ ਰੋਟੀ ਬਣਾਵਾਂ ਓਹੋ ਜਾਨ ਕੱਢੀ ਜਾਂਦਾ ਰੱਬ ਵੀ ਬਾਲਣ ਲਿਆਉਣਾ ਕਿਹੜਾ ਸੌਖਾ ਦਾ ਮਸਾਂ ਬਾਹਰ ਤੇ ਲਈ ਸਾਰਾ ਗਿੱਲਾ ਹੋਇਆ ਪਿਆ ਬਾਲਣ ਛੇ ਰੋਟੀ ਬਕਾਉਣ ਜੋਗਾ ਆ ਗਿਆ

ਇਹ ਡੋੜ ਪੈ ਜਾਣੀ ਹੈ। ਅਰੇ ਆ ਗਿਆ ਤੂੰ? ਆ ਗਿਆ। ਇਹਨੇ ਡੀਤੀ ਜਾਂਦੀ ਸੀ ਜੀ। ਲਿਆ ਆਟਾ ਮੈਂ ਰੋਟੀ ਬਣਾਵਾ। ਭੁੱਖ ਬਹੁਤ ਲੱਗੀ ਆ। ਹਾਏ ਆ ਗਈ ਹੋਵੇ ਤੇਰੇ। ਹੋ ਨਹੀਂ ਮੈਂ ਮਰ ਜਾ। 6 ਵਜ ਗਈ ਸੀ ਕੰਮ ਤੇ ਇੱਥੇ ਕਈ ਵਜ ਗਈ ਟਾਂਕੇ ਲੱਗਿਆ। ਹਾਏ ਹਾਏ। 200 ਰੁਪਏ ਲਿਆ ਸੀ ਉਹਨਾਂ ਤੋਂ। ਉਹ ਡਾਕਟਰ ਨੇ ਲੈ ਲਿਆ। ਓਹੋ। ਮਸਾਂ ਚਾਰਾਂ ਦਿਨਾਂ ਬਾਅਦ ਕੰਮ ਤੇ ਗਿਆ ਸੀਗਾ ਰੱਬ ਵੀ ਵੈਰੀ ਬਣਿਆ ਬੈਠਾ ਕੀ ਖਾਵਾਂਗੇ ਹੁਣ ਕੋਈ ਜੂਨ ਨਹੀਂ ਗਰੀਬ ਦੀ ਮਾਰਤਾ ਰੱਬਾ ਐਨੀ ਗਰੀਬੀ ਨਾਲੋਂ ਤਾਂ ਸਾਨੂੰ ਮੌਤ ਹੀ ਦੇ ਦੇ ਹਾਏ ਰੱਬਾ ਉਹ ਖੇਡੜ ਤਾਂ ਹੁਣ ਕੰਮ ਵੀ ਨਹੀਂ ਹੁੰਦਾ ਜਵਾਕ ਨੂੰ ਕੀ ਖਵਾਉਂਗੀ ਵਿਚਾਰੇ ਨੂੰ ਓਹੋ ਹੇ ਇਕ ਤੂੰ ਹੀ ਦਾ ਕਮਾਉਣ ਵਾਲਾ ਸੀਗਾ ਤੋਰੇ ਵੀ ਸੱਟ ਵੱਜ ਗਈ ਦੱਸ ਮੈਂ ਕੀ ਕੀ ਕਰੂੰਗੀ ਕੰਮ ਵਿੱਚ ਤੋਂ ਨਹੀਂ ਹੁੰਦਾ ਇਹਨਾ ਚਦੁਰਾ ਨਾ ਕਰੂਗਾ ਪ੍ਰਮਾਤਮਾ ਹੱਲਾ ਪਿੱਛੇ ਅੱਜ ਜਾਂਦਾ ਵੀ ਰੋਟੀ ਨਹੀਂ ਲੈ ਕੇ ਗਿਆ ਸੀ ਮੱਕ ਲੱਗਿਆ ਹੋਇਆ ਇਹਨੂੰ ਮੈਂ ਕੀ ਸਵਾਦੂ ਉਹਨੂੰ ਡਾਕਟਰ ਕਹਿੰਦਾ ਦਵਾਈ ਰੋਟੀ ਖਾ ਕੇ ਲੈਣੀ ਹੈ ਉਹ ਜਿਹੜੀ ਰੋਟੀ ਪਕਾਉਣੀ ਸੀ ਉਹ 200 ਰੁਪਏ ਦਾ ਤੂੰ ਲੈ ਲਿਆ ਹੋਏ ਰੱਬਾ ਐਨੀ ਗਰੀਬੀ ਨਾਲ ਤਾਂ ਸਾਨੂੰ ਮੌਤ ਹੀ ਦੇ ਦੇ ਮੌਤ ਹੀ ਦੇ ਦੇ ਨਹੀਂ ਦਿਨ ਦੇਖੇ ਜਾਂਦੇ ਹੁਣ